ਸਾਡੇ YouTube channel ਸਮਾਈਲਾ ਟਿਊਟੋਰੀਅਲਸ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ computer_science, ਜਮਾਤ 12ਵੀਂ, ਪਾਠ-2 ਸੀ ਵਿੱਚ ਕੰਟਰੋਲ ਸਟੇਟਮੈਂਟਸ ਵਿੱਚ ਇਸ ਪਾਠ ਦੇ ਬਹੁਪਸੰਦੀ ਪ੍ਰਸ਼ਨ, ਖਾਲੀ ਥਾਵਾਂ ਭਰੋ ਅਤੇ ਸਹੀ ਜਾਂ ਗਲਤ ਪੜਾਂਗੇ। ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਬਹੁਪਸੰਦੀ ਪ੍ਰਸ਼ਨ, ਤੇ ਪਹਿਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਸਟੇਟਮੈਂਟ ਨੂੰ ਕੰਡੀਸ਼ਨਲ ਸਟੇਟਮੈਂਟ ਕਿਹਾ ਜਾਂਦਾ ਹੈ? ਇਸ ਦੇ ਆਪਸ਼ਨ ਨੇ ਫੋਰ, ਬ੍ਰੇਕ, if ਤੇ ਵਾਈਲ। ਤੇ ਇਸ ਦਾ ਸਹੀ ਆਨਸਰ ਹੈ ਇਫ। ਜਿਹੜੀ if statement ਹੈ, ਇਸ ਨੂੰ ਕੰਡੀਸ਼ਨਲ ਸਟੇਟਮੈਂਟ ਜਾਂ ਕੰਡੀਸ਼ਨਲ ਕੰਟਰੋਲ ਸਟੇਟਮੈਂਟ ਕਿਹਾ ਜਾਂਦਾ ਹੈ। ਕਿਉਂ? ਕਿਉਂਕਿ ਜਿਹੜੀ if statement ਹੈ, ਇਹ ਸਹੀ ਜਾਂ ਗਲਤ ਦਾ ਫੈਸਲਾ ਕਰਦੀ ਹੈ। ਤੇ ਨੰਬਰ 2 ਹੈ, ਸਵਿਚ ਕੇਸ ਡੈਸ਼ ਸਟੇਟਮੈਂਟ ਦੀ ਤਰ੍ਹਾਂ ਹੁੰਦੀ ਹੈ। ਇਸ ਦੇ ਆਪਸ਼ਨ ਨੇ if else, if else if, break ਤੇ ਗੋ ਟੂ। ਤੇ ਇਸ ਦਾ ਸਹੀ ਆਨਸਰ ਹੈ if else if. ਇਹਦੇ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ, ਪਲੱਸ 1 ਚ ਤੁਸੀਂ ਪੜ੍ਹਿਆ ਹੋਇਆ ਹੈ, ਸਵਿਚ ਕੇਸ ਸਟੇਟਮੈਂਟ ਤੇ if else if statement ਇਹ multi way decision making statements ਹੁੰਦੀਆਂ ਹਨ। ਮਤਲਬ ਕਿ ਜੇਕਰ ਅਸੀਂ ਦੋ ਕੰਡੀਸ਼ਨਸ ਵਿੱਚ ਫੈਸਲਾ ਕਰਨਾ ਹੋਵੇ ਤਾਂ ਉਸ ਕੇਸ ਵਿੱਚ if else statement ਵਰਤੀ ਜਾਂਦੀ ਹੈ, ਬਟ ਜੇਕਰ ਸਾਡੇ ਕੋਲ ਦੋ ਤੋਂ ਜ਼ਿਆਦਾ ਕੰਡੀਸ਼ਨਸ ਹੋਣ ਤਾਂ ਉਸ ਕੇਸ ਵਿੱਚ ਅਸੀਂ ਸਵਿਚ ਕੇਸ ਜਾਂ if else statement ਦੀ ਵਰਤੋਂ ਕਰਦੇ ਹਾਂ। ਨੰਬਰ 3 ਹੈ, ਸਵਿਚ ਸਟੇਟਮੈਂਟ ਵਿੱਚ ਕੇਸ ਨੂੰ ਖਤਮ ਕਰਨ ਲਈ ਕਿਹੜੀ ਸਟੇਟਮੈਂਟ ਵਰਤੀ ਜਾਂਦੀ ਹੈ? ਇਸ ਦੇ ਆਪਸ਼ਨ ਨੇ ਕੰਟੀਨਿਊ, ਗੋ ਟੂ, if ਤੇ ਬ੍ਰੇਕ। ਤੇ ਇਸ ਦਾ ਸਹੀ ਆਨਸਰ ਹੈ ਬ੍ਰੇਕ। ਕਿ ਜਿਹੜੀ ਸਵਿਚ ਸਟੇਟਮੈਂਟ ਹੈ, ਇਹਦੇ ਵਿੱਚ ਸਾਡੇ ਕੋਲ ਕਾਫੀ ਜ਼ਿਆਦਾ ਕੇਸ ਵੈਲਿਊਜ਼ ਹੁੰਦੀਆਂ ਤੇ ਇੱਕ ਟਾਈਮ ਤੇ ਇੱਕ ਹੀ ਕੇਸ ਚੱਲਦਾ ਹੈ, ਤੇ ਜੇਕਰ ਅਸੀਂ ਬ੍ਰੇਕ ਸਟੇਟਮੈਂਟ ਦੀ ਵਰਤੋਂ ਨਹੀਂ ਕਰਦੇ ਤਾਂ ਸਾਰੇ ਕੇਸ ਇੱਕ ਇੱਕ ਕਰਕੇ ਐਗਜ਼ੀਕਿਊਟ ਹੋ ਜਾਣਗੇ ਤੇ ਸਾਨੂੰ multi way decision making statement ਦਾ ਕੋਈ ਫਾਇਦਾ ਨਹੀਂ ਹੋਵੇਗਾ। ਇਸ ਕਰਕੇ ਜੇਕਰ ਅਸੀਂ ਕਿਸੇ ਇੱਕ ਕੇਸ ਨੂੰ ਐਗਜ਼ੀਕਿਊਟ ਕਰਨਾ ਚਾਹੁੰਦੇ ਹਾਂ ਤੇ ਉਹਦੇ ਲਈ ਅਸੀਂ ਸਵਿਚ ਸਟੇਟਮੈਂਟ ਵਿੱਚ ਹਰ ਕੇਸ ਤੋਂ ਬਾਅਦ ਬ੍ਰੇਕ ਸਟੇਟਮੈਂਟ ਦੀ ਵਰਤੋਂ ਕਰਦੇ ਹਾਂ, ਸਿਵਾਏ ਅੰਤਮ ਕੇਸ ਦੇ, ਤੇ ਅੰਤਿਮ ਕੇਸ ਜਿਹੜਾ ਉਹ ਡਿਫਾਲਟ ਕੇਸ ਹੁੰਦਾ ਹੈ। ਤੇ ਨੰਬਰ 4 ਹੈ, ਹੇਠ ਲਿਖਿਆ ਵਿੱਚੋਂ ਕਿਹੜੀ ਪੋਸਟ ਟੈਸਟ ਲੂਪ ਦੀ ਉਦਾਹਰਨ ਹੈ? ਤੇ ਇਸ ਦੇ ਆਪਸ਼ਨ ਨੇ ਫੋਰ, ਵਾਈਲ, do while ਤੇ ਕੰਟੀਨਿਊ। ਤੇ ਇਸ ਦਾ ਆਨਸਰ ਹੈ do while statement. ਤੇ do while statement ਬਾਰੇ ਦੱਸਣਾ ਚਾਹਾਂਗਾ ਕਿ do while statement ਜਿਹੜੀ ਹੈ ਉਹ ਪੋਸਟ ਟੈਸਟ ਲੂਪ ਹੈ, ਤੇ ਪੋਸਟ ਟੈਸਟ ਲੂਪ ਉਹ ਲੂਪ ਹੁੰਦੀ ਹੈ ਜਿਹਦੇ ਵਿੱਚ ਜਿਹੜੀ ਕੰਡੀਸ਼ਨ ਹੈ ਉਹ ਸਭ ਤੋਂ ਬਾਅਦ ਵਿੱਚ ਚੈੱਕ ਹੁੰਦੀ ਹੈ, ਤੇ ਜਿਹਦੇ ਵਿੱਚ ਕੰਡੀਸ਼ਨ ਸਭ ਤੋਂ ਪਹਿਲਾਂ ਚੈੱਕ ਹੋਵੇ ਉਹਨੂੰ ਬੋਲਦੇ ਆ ਪ੍ਰੀ ਟੈਸਟ।
ਤੇ ਨੰਬਰ 5 ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਜੰਪਿੰਗ ਸਟੇਟਮੈਂਟ ਨਹੀਂ ਹੈ? ਜੰਪਿੰਗ ਦਾ ਮਤਲਬ ਹੁੰਦਾ ਹੈ ਪ੍ਰੋਗਰਾਮ ਦੇ ਇੱਕ ਹਿੱਸੇ ਤੋਂ ਦੂਸਰੇ ਹਿੱਸੇ ਵਿੱਚ ਜੰਪ ਕਰਨਾ। ਤੇ ਇਸ ਦੇ ਆਪਸ਼ਨ ਨੇ ਵਾਈਲ, ਕੰਟੀਨਿਊ, ਗੋ ਟੂ ਤੇ ਬ੍ਰੇਕ। ਤੇ ਇਸ ਦਾ ਸਹੀ ਆਨਸਰ ਹੈ while। Continue statement, go to statement ਤੇ ਬ੍ਰੇਕ ਸਟੇਟਮੈਂਟ, ਇਹ ਤਿੰਨੋਂ ਜੰਪਿੰਗ ਸਟੇਟਮੈਂਟਸ ਨੇ। ਇਹਨਾਂ ਦਾ ਕੰਮ ਕੀ ਹੈ? ਜੇਕਰ ਅਸੀਂ ਕਿਸੇ ਇੱਕ ਹਿੱਸੇ ਤੋਂ ਪ੍ਰੋਗਰਾਮ ਦੇ ਦੂਸਰੇ ਹਿੱਸੇ ਤੇ ਜੰਪ ਕਰਨਾ ਹੋਵੇ, ਉਸ ਕੇਸ 'ਚ ਅਸੀਂ ਜੰਪਿੰਗ ਸਟੇਟਮੈਂਟ ਵਰਤੋਂ ਕਰਦੇ ਹਾਂ। ਨੈਕਸਟ ਹੈ ਖਾਲੀ ਥਾਵਾਂ ਭਰੋ, ਮੀਨਸ ਫਿਲਅਪਸ। ਨੰਬਰ 1 ਹੈ, ਡੈਸ਼ ਲੂਪ ਵਿੱਚ ਕੰਟਰੋਲ ਕੰਡੀਸ਼ਨ ਨੂੰ ਲੂਪ ਦੀ ਬੋਡੀ ਤੋਂ ਪਹਿਲਾਂ ਟੈਸਟ ਕੀਤਾ ਜਾਂਦਾ ਹੈ। ਇਸ ਦਾ ਆਨਸਰ ਹੈ ਪ੍ਰੀ ਟੈਸਟ ਲੂਪ। ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜਦੋਂ ਅਸੀਂ ਕੰਡੀਸ਼ਨ ਦੀ ਵਰਤੋਂ ਸ਼ੁਰੂ ਵਿੱਚ ਕਰ ਲੈਂਦੇ ਹਾਂ ਤਾਂ ਉਸ ਨੂੰ ਕੀ ਬੋਲਦੇ ਆ? Pre test loop. Second ਹੈ, ਡੈਸ਼ ਲੂਪ ਵਿੱਚ ਕੰਟਰੋਲ ਕੰਡੀਸ਼ਨ ਨੂੰ ਲੂਪ ਦੀ ਬੋਡੀ ਤੋਂ ਬਾਅਦ ਟੈਸਟ ਕੀਤਾ ਜਾਂਦਾ ਹੈ। ਜਦੋਂ ਅਸੀਂ ਕੰਡੀਸ਼ਨ ਨੂੰ ਲੂਪ ਦੀ ਬੋਡੀ ਤੋਂ ਬਾਅਦ ਚੈੱਕ ਕਰਦੇ ਹਾਂ, ਉਸ ਨੂੰ ਬੋਲਦੇ ਆ ਪੋਸਟ ਟੈਸਟ ਲੂਪ। ਮਤਲਬ ਜੇਕਰ ਕੰਡੀਸ਼ਨ ਬੋਡੀ ਆਫ ਲੂਪ ਦੇ ਸ਼ੁਰੂ ਵਿੱਚ ਚੈੱਕ ਹੋ ਜਾਵੇ ਤਾਂ ਉਸ ਨੂੰ ਬੋਲਦੇ ਆ ਪ੍ਰੀ ਟੈਸਟ, ਤੇ ਜੇਕਰ ਉਹਦੇ ਬਾਅਦ ਵਿੱਚ ਚੈੱਕ ਹੋਵੇ, ਲਾਸਟ ਵਿੱਚ ਚੈੱਕ ਹੋਵੇ, ਤਾਂ ਉਸ ਨੂੰ ਬੋਲਦੇ ਆ ਪੋਸਟ ਟੈਸਟ ਲੂਪ। ਜਿਹੜੀ ਵਾਈਲ ਲੂਪ ਹੈ ਉਹ ਪ੍ਰੀ ਟੈਸਟ ਲੂਪ ਹੈ, ਜਿਹੜੀ do while loop ਹੈ ਉਹ ਪੋਸਟ ਟੈਸਟ ਲੂਪ ਹੈ। ਨੰਬਰ 3, ਲੂਪ ਵਿੱਚ ਕੁਝ ਸਟੇਟਮੈਂਟਸ ਛੱਡਣ ਲਈ ਡੈਸ਼ ਸਟੇਟਮੈਂਟ ਦੀ ਵਰਤੀ ਜਾਂਦੀ ਹੈ ਜਾਂ ਡੈਸ਼ ਸਟੇਟਮੈਂਟ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦਾ ਆਨਸਰ ਹੈ ਕੰਟੀਨਿਊ। ਮਤਲਬ ਕਿ ਜੇਕਰ ਕਿਸੇ ਇੱਕ ਸਟੇਟਮੈਂਟ ਨੂੰ ਜਾਂ ਦੋ ਸਟੇਟਮੈਂਟਸ ਨੂੰ ਜਾਂ ਕੁਝ ਸਟੇਟਮੈਂਟਸ ਨੂੰ ਲੂਪ ਵਿੱਚੋਂ ਸਕਿਪ ਕਰਨਾ ਹੈ ਬਟ ਬਾਕੀ ਸਟੇਟਮੈਂਟਸ ਚਲਾਉਣੀਆਂ ਨੇ, ਤਾਂ ਉਸ ਕੇਸ 'ਚ ਅਸੀਂ ਵਰਤਦੇ ਹਾਂ ਕੰਟੀਨਿਊ ਸਟੇਟਮੈਂਟ, ਤੇ ਉਹਦੇ ਲਈ ਕੰਟੀਨਿਊ ਕੀਵਰਡ ਦੀ ਵਰਤੋਂ ਹੁੰਦੀ ਹੈ ਤੇ ਕੰਟੀਨਿਊ ਕੀਵਰਡ ਜਿਹੜਾ ਸਮਾਲ ਲੈਟਰ ਵਿੱਚ ਆਵੇਗਾ। ਤੇ ਨੰਬਰ 4 ਹੈ, ਡੈਸ਼ ਇੱਕ ਮਲਟੀ ਵੇ ਕੰਟਰੋਲ ਸਟੇਟਮੈਂਟ ਹੈ। ਇਸ ਦਾ ਆਨਸਰ ਹੈ ਸਵਿਚ ਕੇਸ। ਜਿਹੜੀ ਸਵਿਚ ਸਟੇਟਮੈਂਟ ਜਾਂ ਸਵਿਚ ਕੇਸ ਸਟੇਟਮੈਂਟ ਹੈ, ਇੱਕ ਮਲਟੀ ਵੇ ਕੰਟਰੋਲ ਸਟੇਟਮੈਂਟ ਹੈ। ਤੇ ਮਲਟੀ ਵੇ ਕੰਟਰੋਲ ਸਟੇਟਮੈਂਟ ਬਾਰੇ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜੇਕਰ ਸਾਡੇ ਕੋਲ ਦੋ ਤੋਂ ਜ਼ਿਆਦਾ ਕੰਡੀਸ਼ਨਸ ਨੇ ਤੇ ਉਹਨਾਂ ਵਿੱਚੋਂ ਕਿਸੇ ਇੱਕ ਸਟੇਟਮੈਂਟ ਨੂੰ ਐਗਜ਼ੀਕਿਊਟ ਕਰਨਾ ਹੈ, ਤੇ ਉਹਦੇ ਲਈ ਅਸੀਂ ਸਵਿਚ ਜਾਂ ਸਵਿਚ ਕੇਸ ਸਟੇਟਮੈਂਟ ਦੀ ਵਰਤੋਂ ਕਰਾਂਗੇ। ਤੇ ਇਸ ਦਾ ਆਨਸਰ ਹੋ ਸਕਦਾ ਸਵਿਚ ਸਟੇਟਮੈਂਟ ਜਾਂ ਸਵਿਚ ਕੇਸ ਸਟੇਟਮੈਂਟ। ਤੇ ਨੰਬਰ 5 ਹੈ, ਬ੍ਰੇਕ ਸਟੇਟਮੈਂਟ ਨੂੰ ਡੈਸ਼ ਸਟੇਟਮੈਂਟ ਵਿੱਚ ਕੇਸ ਖਤਮ ਕਰਨ ਲਈ ਵਰਤਿਆ ਜਾਂਦਾ ਹੈ। ਤਾਂ ਇਸ ਦਾ ਆਨਸਰ ਹੈਗਾ ਸਵਿਚ ਸਟੇਟਮੈਂਟ। ਕਿ ਜਿਹੜੀ ਬ੍ਰੇਕ ਸਟੇਟਮੈਂਟ ਹੈ ਇਹ ਸਵਿਚ ਸਟੇਟਮੈਂਟ ਵਿੱਚ ਵਰਤੀ ਜਾਂਦੀ ਹੈ, ਤੇ ਜਿਹੜੀ ਸਵਿਚ ਸਟੇਟਮੈਂਟ ਹੈ ਇਹਦੇ 'ਚ ਆਪਾਂ ਅਲੱਗ-ਅਲੱਗ ਕੇਸ ਵੈਲਿਊਜ਼ ਵਰਤਦੇ ਹਾਂ ਤੇ ਹਰ ਕੇਸ ਵੈਲਿਊ ਤੋਂ ਬਾਅਦ ਅਸੀਂ ਬ੍ਰੇਕ ਸਟੇਟਮੈਂਟ ਦੀ ਵਰਤੋਂ ਕਰਦੇ ਹਾਂ, ਤਾਂ ਜੀ ਜਿਹੜਾ ਕਰੰਟ ਕੇਸ ਹੈ ਉਸ ਨੂੰ ਖਤਮ ਕਰਕੇ ਲੂਪ ਚੋਂ ਜਾਂ ਬ੍ਰੇਕ ਸਟੇਟਮੈਂਟ ਚੋਂ ਬਾਹਰ। ਅੱਗੇ ਹੈ ਸਹੀ ਜਾਂ ਗਲਤ ਲਿਖੋ।
ਨੰਬਰ 1, ਇੱਕ if statement ਦਾ ਦੂਸਰੀ if statement ਵਿੱਚ ਲਿਖਣਾ ਨੈਸਟਡ ਲੂਪ ਅਖਵਾਉਂਦਾ ਹੈ। ਇਹ ਬਿਲਕੁਲ ਗਲਤ ਹੈ। ਜਦੋਂ ਅਸੀਂ ਇੱਕ if statement ਨੂੰ ਦੂਸਰੀ if statement ਵਿੱਚ ਲਿਖਦੇ ਹਾਂ ਤਾਂ ਉਸ ਨੂੰ ਨੈਸਟਡ if ਕਿਹਾ ਜਾਂਦਾ ਹੈ, ਨਾ ਕਿ ਨੈਸਟਡ ਲੂਪ। ਇਸ ਕਰਕੇ ਇਹ ਗਲਤ ਹੈ। ਨੰਬਰ 2, ਸੀ ਭਾਸ਼ਾ ਵਿੱਚ ਪ੍ਰੋਗਰਾਮਾਂ ਦੇ ਸਧਾਰਨ ਵਹਾਅ ਜਾਂ ਫਲੋ ਨੂੰ ਬਦਲਣ ਲਈ ਕੰਟਰੋਲ ਸਟੇਟਮੈਂਟਸ ਵਰਤੇ ਜਾਂਦੇ ਹਨ। ਇਹ ਬਿਲਕੁਲ ਸਹੀ ਹੈ ਕਿ ਸੀ ਭਾਸ਼ਾ ਦੇ ਵਿੱਚ ਅਸੀਂ ਜੇਕਰ ਪ੍ਰੋਗਰਾਮ ਦਾ ਫਲੋ ਚੇਂਜ ਕਰਨਾ ਹੈ ਤੇ ਉਹਦੇ ਲਈ ਅਸੀਂ ਕੰਟਰੋਲ ਸਟੇਟਮੈਂਟਸ ਦੀ ਵਰਤੋਂ ਕਰਦੇ ਹਾਂ। ਨੰਬਰ 3, ਲੂਪ ਦੇ ਅੰਦਰ ਕੁਝ ਸਟੇਟਮੈਂਟ ਛੱਡਣ ਲਈ ਕੰਟੀਨਿਊ ਸਟੇਟਮੈਂਟ ਅਕਸਰ ਫਾਇਦੇਮੰਦ ਹੁੰਦੀ ਹੈ। ਇਹ ਬਿਲਕੁਲ ਸਹੀ ਹੈ। ਜੇਕਰ ਅਸੀਂ ਕਿਸੇ ਲੂਪ ਦੇ ਅੰਦਰ ਕੁਝ ਸਟੇਟਮੈਂਟਸ ਨੂੰ ਸਕਿਪ ਕਰਨਾ ਹੈ ਤੇ ਉਹਦੇ ਲਈ ਆਪਾਂ ਕੰਟੀਨਿਊ ਸਟੇਟਮੈਂਟ ਦੀ ਵਰਤੋਂ ਕਰਦੇ ਹਾਂ। ਨੰਬਰ 4, ਲੂਪਿੰਗ ਸਟੇਟਮੈਂਟਸ ਕਮਾਂਡਾਂ ਨੂੰ ਦੁਹਰਾਉਣ ਦਾ ਤਰੀਕਾ ਪ੍ਰਦਾਨ ਕਰਦੀਆਂ ਹਨ। ਬਿਲਕੁਲ ਸਹੀ ਹੈ ਕਿ ਲੂਪਿੰਗ ਸਟੇਟਮੈਂਟਸ ਦੀ ਮਦਦ ਨਾਲ ਅਸੀਂ ਕਮਾਂਡਾਂ ਜਾਂ ਸਟੇਟਮੈਂਟਸ ਨੂੰ ਬਾਰ-ਬਾਰ ਦੁਹਰਾ ਸਕਦੇ ਹਾਂ ਜਾਂ ਰਿਪੀਟ ਕਰ ਸਕਦੇ ਹਾਂ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।